ਤੁਸੀਂ ਬੰਬ ਡਿਫਿਊਜ਼ ਉੱਥੇ ਕਰਦੇ ਰਹੇ ਹੋ ਤੇ ਕਿੰਨੇ ਕੁ ਬੰਬ ਬੰਬ ਜਿਹੜੇ ਆ ਤੁਸੀਂ ਕਾਰਗਿਲ ਦੀ ਵਾਰ ਦੇ ਵਿੱਚ ਹੀ, ਖਾਲੀ ਕਾਰਗਿਲ ਵਾਰ ਦੇ ਵਿੱਚ ਹੀ ਜਿਹੜੇ ਡਿਫਿਊਜ਼ ਕੀਤੇ?
ਆ ਮੇਰੀ ਯੂਨਿਟ ਹੀ ਉੱਥੇ ਬੰਬ ਡਿਸਪੋਜ਼ਲ ਯੂਨਿਟ ਸੀ ਤੇ ਮੈਂ ਉਹਨੂੰ ਕਮਾਂਡ ਕਰ ਰਿਹਾ ਸੀ ਉਸ ਵੇਲੇ, ਤੇ ਸਾਡੀ ਯੂਨਿਟ ਦਾ ਬੇਸਿਕ ਰੋਲ ਇਹ ਸੀ ਵੀ ਜੋ ਬੰਬ ਗਿਰਦੇ ਨੇ ਔਰ ਉਸ ਤੋਂ ਬਾਅਦ ਫਟਦੇ ਨਹੀਂ, ਅਸੀਂ ਉਹਨਾਂ ਨੂੰ ਡਿਸਪੋਜ਼ ਆਫ ਕਰਨਾ ਹੈ, ਕਿਉਂਕਿ ਸਾਨੂੰ ਲਾਈਨ ਆਫ ਕਮਿਊਨੀਕੇਸ਼ਨ ਚਾਲੂ ਰੱਖਣੀ ਪੈਂਦੀ ਹੈ, ਕੌਨਵਾਈਆਂ ਦੇ ਰੂਟ ਕਲੀਅਰ ਕਰਨੇ ਪੈਂਦੇ ਨੇ। ਇਸ ਕਰਕੇ ਪ੍ਰਾਇਓਰਟੀ ਤੇ ਉਹ ਪਹਿਲਾਂ ਬੰਬ ਡਿਸਪੋਜ਼ ਆਫ ਕੀਤੇ ਜਾਂਦੇ ਨੇ, ਨਿਊਟਰਲਾਈਜ਼ ਕੀਤੇ ਜਾਂਦੇ ਨੇ ਜਿਹੜੇ ਸਾਡਾ ਰਸਤਾ ਰੋਕਦੇ ਨੇ ਜਾਂ ਆਪਰੇਸ਼ਨ ਰੋਕਦੇ ਨੇ। ਉਸ ਤੋਂ ਬਾਅਦ ਪ੍ਰਾਇਓਰਟੀ ਟੂ ਉਹ ਹੁੰਦੇ ਨੇ ਜੋ ਆਪਰੇਸ਼ਨਲੀ ਇੰਪੋਰਟੈਂਟ ਨਹੀਂ ਹੁੰਦੇ, ਕਿਤੇ ਸਾਈਡ ਤੇ ਨੇ ਔਰ ਕਿਤੇ ਖਾਲੀ ਇਲਾਕੇ 'ਚ ਨੇ, ਸਿਵਲੀਅਨ ਇਲਾਕੇ 'ਚ ਨੇ, ਜਿੱਥੇ ਕੋਈ ਇਮੀਡੀਏਟ ਜਾਨ ਦਾ ਖਤਰਾ ਨਹੀਂ ਹੈ, ਉਹਨਾਂ ਨੂੰ ਮਾਰਕ ਕਰ ਦਿੱਤਾ ਜਾਂਦਾ ਤੇ ਉਹਨਾਂ ਨੂੰ ਜਦੋਂ ਫਿਰ ਆਪਰੇਸ਼ਨ ਖਤਮ ਹੋਇਆ, ਉੱਥੋਂ ਅਸੀਂ ਤਕਰੀਬਨ ਲਗਾਤਾਰ ਸਾਲ ਡੇਢ ਸਾਲ ਉਹ ਕਰਦੇ ਰਹੇ ਤੇ ਛੋਟੇ ਵੱਡੇ ਮਿਲਾ ਕੇ ਤਕਰੀਬਨ ਦੋ ਹਜ਼ਾਰ ਦੇ ਉੱਪਰ ਜਿਹੜੇ ਸ਼ੈੱਲ ਨੇ ਅਸੀਂ ਡਿਸਪੋਜ਼ ਆਫ ਕੀਤੇ।
ਦੋ ਹਜ਼ਾਰ ਦੇ ਨੀਅਰ ਅਬਾਊਟ ਮਤਲਬ ਜਿਹੜੇ ਤੁਸੀਂ ਡਿਸਪੋਜ਼ ਕੀਤੇ, ਮਤਲਬ ਕਿੰਨਾ ਕੁ ਅਸਲਾ ਉਹਨਾਂ ਕੋਲ ਹੋਣਾ ਉਸ ਸਮੇਂ? ਦੋ ਹਜ਼ਾਰ ਤਾਂ ਤੁਸੀਂ ਡਿਸਪੋਜ਼ ਹੀ ਕੀਤਾ।
ਅਸਲਾ ਉਹ ਛੋਟੇ ਵੱਡੇ ਬੰਬ, ਕੁਝ ਮੋਟਰ ਬੰਬ ਨੇ, ਕੁਝ ਵੱਡੇ ਹੈਵੀ ਬੰਬ ਸੀ, ਕੁਝ ਕਿਸ ਤਰ੍ਹਾਂ ਦੇ ਡਿਫਰੈਂਟ ਵੈਰਾਈਟੀ ਦੇ, ਕਿਉਂਕਿ ਕੁਝ ਬੰਬ ਇਨਫੈਂਟਰੀ ਯੂਜ਼ ਕਰਦੀ ਹੈ, ਕੁਝ ਆਰਟੀ ਯੂਜ਼ ਕਰਦੀ ਹੈ, ਕੁਝ ਏਅਰਕ੍ਰਾਫਟ ਵੀ ਯੂਜ਼ ਕਰਦੇ ਨੇ ਤੇ ਡਿਫਰੈਂਟ ਟਾਈਪ ਦੇ ਬੰਬ ਸੀ। ਗ- ਮਿਲਾ ਕੇ ਗਿਣਤੀ ਹੈ, ਮੈਂ ਤੁਹਾਨੂੰ ਫੋਟੋਗ੍ਰਾਫ ਵੀ ਕੁਝ ਸ਼ੇਅਰ ਕਰਦਾ ਤੁਹਾਡੇ ਨਾਲ ਉਹਦੇ ਬਾਰੇ ਵੀ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਕਿੰਨੇ ਕੁ ਸੀ, ਕਿਉਂਕਿ ਇੱਕ ਅਮਨੀਸ਼ਨ ਡਿਪੋ ਸੀ ਸਾਡਾ ਉੱਥੇ, ਛੱਤੀ ਅਮਨੀਸ਼ਨ ਪੁਆਇੰਟ ਸੀ ਕਾਰਗਿਲ 'ਚ, ਉਹ ਉਹਨਾਂ ਨੇ ਟੋਟਲੀ ਡਿਸਟਰੋਏ ਕਰਤਾ ਸੀ ਤੇ ਉੱਥੇ ਇੰਨੀ ਸ਼ੈਲਿੰਗ ਹੋਈ ਸੀ ਕਿਉਂਕਿ ਉਹ ਡਾਇਰੈਕਟ ਆਬਜ਼ਰਵੇਸ਼ਨ 'ਚ ਸੀ ਪਾਕਿਸਤਾਨ ਦੇ, ਤੇ ਕਿਉਂਕਿ ਉੱਥੇ ਜਿਹੜਾ ਸਾਡਾ ਵੀ ਕੁਛ ਅਮਨੀਸ਼ਨ ਪਿਆ ਸੀ ਉਹ ਵੀ ਦਬ ਗਿਆ ਸੀ, ਸਾਰੇ ਬੰਕਰ ਬੁੰਕਰ ਜੋ ਸਭ ਢਹਿ ਗਏ ਸੀ। ਤੇ ਉੱਥੋਂ ਵੀ ਮੇਨ ਪ੍ਰੋਬਲਮ ਸੀ ਕਿ ਅਸੀਂ ਉਸ ਏਰੀਆ ਨੂੰ ਸੇਫ ਕਰਨਾ ਸੀ ਸਿਵਲੀਅਨਸ ਵਾਸਤੇ ਵੀ, ਬਾਅਦ 'ਚ ਕਿਸੇ ਨੇ ਵਾਸਤੇ ਵੀ। ਅਸੀਂ ਉਹਨਾਂ ਨੂੰ ਪਹਿਲਾਂ ਸਰਚ ਕਰਨਾ, ਉਹ ਮਲਬੇ 'ਚੋਂ ਚੀਜ਼ਾਂ ਲੱਭਣੀਆਂ ਵੀ ਕੋਈ ਵੀ ਐਕਸਪਲੋਡ ਹੋਣ ਵਾਲੀ ਚੀਜ਼ ਨਾ ਹੋਵੇ। ਉਹ ਇੱਕ ਰਿਸਕੀ ਲੰਬਾ ਆਪਰੇਸ਼ਨ ਸੀ ਜਿੱਥੇ ਅਸੀਂ ਕਾਫੀ ਦੇਰ, ਤਕਰੀਬਨ ਸਾਲ ਡੇਢ ਸਾਲ ਕੰਮ ਕਰਕੇ ਸਾਰਾ ਉਹਨੂੰ ਕੱਢ ਕੇ ਸੇਫ ਕੀਤਾ ਉਹ ਏਰੀਆ।
ਲੈਂਡ ਮਾਈਨਿੰਗਸ ਵੀ ਵਿਛਾਈਆਂ ਹੋਈਆਂ ਸੀ?
ਲੈਂਡ ਮਾਈਨਸ ਤਾਂ ਉੱਪਰ ਚੋਟੀਆਂ ਤੇ ਸੀ, ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਸੀ ਵੀ ਇੰਡੀਅਨ ਆਰਮੀ ਇੱਧਰੋਂ ਚੜ੍ਹ ਕੇ ਆ ਜਾਣਗੇ, ਉਸ ਰੂਟ ਤੇ ਮਾਈਨਿੰਗ ਕੀਤੀ ਗਈ ਸੀ। ਉਹ ਨਾਰਮਲੀ ਮਾਈਨਸ ਹੈ ਕਿਉਂਕਿ ਇਨਫੈਂਟਰੀ ਰੁਕਦੀ ਨਹੀਂ ਹੁੰਦੀ ਮਾਈਨਸ ਤੇ, ਤੇ ਇਨਫੈਂਟਰੀ ਤੇ ਲੰਘ ਜਾਂਦੀ ਮਾਈਨਸ ਤੇ, ਜੋ ਵੀ ਮਰਜ਼ੀ ਕੈਜੁਅਲਟੀਆਂ ਹੋਣ ਉਹ ਐਕਸੈਪਟੇਬਲ ਹੁੰਦਾ, ਕਿਉਂਕਿ ਜਦੋਂ ਤੁਸੀਂ ਅਟੈਕ ਵਾਸਤੇ ਜਾਂਦੇ ਹੋ ਤੁਹਾਨੂੰ ਪਤਾ ਹੈ ਵੀ ਕੁਝ ਲੋਕ ਕੈਜੁਅਲਟੀਆਂ ਹੋਣਗੀਆਂ। ਇਸ ਕਰਕੇ ਜਿਹੜੇ ਮਾਈਨ ਫੀਲਡ ਲੱਗੀ ਹੁੰਦੀ ਹੈ ਉਸ ਤੇ ਇਨਫੈਂਟਰੀ ਰੁਕਦੀ ਨਹੀਂ, ਇਨਫੈਂਟਰੀ ਨਿਕਲ ਜਾਂਦੀ ਹੈ। ਜੋ ਕੈਜੁਅਲਟੀ ਹੁੰਦੀਆਂ ਨੇ ਬਾਅਦ 'ਚ ਉਹਨਾਂ ਨੂੰ ਚੱਕਿਆ ਜਾਂਦਾ ਤੇ ਨਾਲ ਹੀ ਮਾਈਨਾਂ ਵੀ ਕਲੀਅਰ।
ਲੈਂਡ ਮਾਈਨਸ ਫਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਨਜਿੱਠਦੇ ਹੋ, ਉਸ ਦੇ ਬਾਰੇ ਵੀ ਜ਼ਰੂਰ।
ਉਸ ਉਸ ਦੇ ਬਾਰੇ ਵੀ ਇਹੀ ਹੁੰਦਾ ਕਿ ਉਹਨਾਂ ਨੂੰ ਫਿਰ ਮਾਰਕ ਕੀਤਾ ਜਾਂਦਾ ਪਹਿਲਾਂ ਪਹਿਲਾਂ ਤਾਂ ਮੈਟਲ ਡਿਟੈਕਟਰ ਜਾਂ ਹੋਰ ਐਕਸਪਲੋਸਿਵ ਡਿਟੈਕਟਰ ਨਾਲ ਲੱਭੀਆਂ ਜਾਂਦੀਆਂ ਨੇ, ਕਿਉਂਕਿ ਕੁਛ ਤੇ ਨਜ਼ਰ ਆ ਰਹੀਆਂ ਹੁੰਦੀਆਂ ਨੇ, ਕੁਛ ਨਜ਼ਰ ਨਹੀਂ ਆ ਰਹੀਆਂ ਹੁੰਦੀਆਂ, ਹਿਡਨ ਹੁੰਦੀਆਂ ਨੇ, ਦੱਬੀਆਂ ਵੀ ਹੁੰਦੀਆਂ ਨੇ। ਫਰੈਗਮੈਂਟੇਸ਼ਨ ਮਾਈਨ ਵੀ ਹੁੰਦੀਆਂ ਨੇ ਜੋ ਗਰਾਊਂਡ ਤੋਂ ਜੰਪ ਕਰਦੀਆਂ ਨੇ, ਉੱਪਰ ਜਾ ਕੇ ਛੇ ਸੱਤ ਫੁੱਟ ਤੇ ਫਟਦੀਆਂ ਨੇ ਤੇ ਕਾਫੀ ਕੈਜੁਅਲਟੀ ਕਰਦੀਆਂ ਨੇ। ਤੇ ਉਹ ਉਹਨਾਂ ਨੂੰ ਤਾਰਾਂ ਨਾਲ ਉਹ ਬੰਨਿਆ ਹੁੰਦਾ ਵੀ ਤਾਰ ਕਿਸੇ ਦੇ ਪੈਰ 'ਚ ਅਟਕ ਜੇ ਤੇ ਉਹ ਬਲਾਸਟ ਹੋ ਕੇ ਬਾਹਰ ਆ ਜਾਂਦੀ ਹੈ ਮਾਈਨ, ਤੇ ਹੌਲੀ ਹੌਲੀ ਫਿਰ ਉਹ ਸਰਚ ਕਰਕੇ ਉਹਨਾਂ ਨੂੰ ਉੱਥੋਂ ਹਟਾਇਆ ਜਾਂਦਾ ਹੈ।
ਪਰ ਇਹ ਗੱਲ ਆ ਵੀ ਹੁਣ ਜਿੱਦਾਂ ਕਾਰਗਿਲ ਵਾਰ ਹੋਈ ਆ, ਉਦੋਂ ਤਾਂ ਸਮਾਂ ਹੀ ਨਹੀਂ ਮਿਲਿਆ ਹੋਣਾ ਲੈਂਡ ਮਾਈਨਸ ਨੂੰ ਲੈਂਡ ਮਾਈਨਸ ਨੂੰ ਡਿਫਿਊਜ਼ ਕਰਨ ਦਾ ਜਾਂ ਕਿਸੇ ਤਰੀਕੇ ਉਹਨਾਂ ਨੂੰ ਲੱਭਣ ਦਾ। ਫਿਰ ਫਿਰ ਫੌਜੀਆਂ ਨੇ ਕਿੱਦਾਂ ਨਾਲ ਜੰਗ ਲੜੀ?
ਨਹੀਂ, ਦੇਖੋ, ਇਨਫੈਂਟਰੀ ਤਾਂ ਜਿਹੜੀ ਹੈ ਉਹ ਰੁਕਦੀ ਨਹੀਂ ਹੁੰਦੀ ਮਾਈਨਸ 'ਤੇ। ਉਹ ਐਕਸੈਪਟੇਬਲ ਹੁੰਦਾ ਕਿ ਠੀਕ ਹੈ, ਜਦੋਂ ਅਸੀਂ ਅਟੈਕ ਕਰਨ ਚੱਲੇ ਹਾਂ ਤੇ ਕੁਝ ਮਾਈਨਾਂ ਫਟਣਗੀਆਂ, ਕੁਝ ਲੋਕਾਂ ਦੀਆਂ ਲੱਤਾਂ ਬਾਹਾਂ ਉੱਡਣਗੀਆਂ ਤੇ ਕੁਝ ਲੋਕ ਮਰਨਗੇ।
ਫੌਜੀ ਉੱਦਾਂ ਹੀ ਚੱਲਦੇ ਰਹੇ?
ਉਸ ਤਰ੍ਹਾਂ ਹੀ ਚੱਲਦੇ ਨੇ।
ਮਤਲਬ ਕਿੱਦਾਂ ਕਿੱਦਾਂ ਚੱਲਦੇ ਉਹਦੇ?
ਰੋਡ ਫਾਰਮੇਸ਼ਨ ਉਹਨੂੰ ਅਸੀਂ ਕਹਿ ਦਿੰਦੇ ਆ। ਫੌਜੀ ਲਾਈਨ ਬਣਾ ਲੈਂਦੇ ਨੇ ਇੱਕ ਦੇ ਪਿੱਛੇ ਇੱਕ। ਹਰ ਸੈਕਸ਼ਨ ਇੱਕ ਲਾਈਨ 'ਚ ਖੜਾ ਹੋ ਜਾਂਦਾ ਹੈ, ਦਸ ਗਿਆਰਾਂ ਬੰਦੇ ਇੱਕ ਲਾਈਨ 'ਚ ਖੜੇ ਨੇ, ਤੇ ਜਦੋਂ ਉਹ ਅਟੈਕ ਦਾ ਹੁਕਮ ਮਿਲਦਾ ਤਾਂ ਇੱਕ ਵਾਰੀ ਦੌੜਦੇ ਹੋਏ ਸਾਰੇ ਲੰਘ ਜਾਂਦੇ ਨੇ, ਕਿਉਂਕਿ ਇੱਕ ਦੇ ਪਿੱਛੇ ਇੱਕ ਲੰਘਣਾ ਤੇ ਹੋ ਸਕਦਾ ਉਹਨਾਂ ਦੇ ਰਸਤੇ 'ਚ ਇੱਕ ਮਾਈਨ ਜਾਂ ਦੋ ਮਾਈਨ ਆਉਣ ਜਾਂ ਹੋ ਸਕਦਾ ਨਾ ਵੀ ਆਵੇ। ਕੁਛ ਬਿਨਾਂ ਮਾਈਨ ਤੋਂ ਵੀ ਕ੍ਰਾਸ ਕਰ ਜਾਂਦੇ ਨੇ, ਕੁਛ ਦੇ ਪੈਰ ਥੱਲੇ ਮਾਈਨ ਆ ਜਾਂਦੀ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਕਿਸੇ ਦੇ ਮਾਈਨ 'ਤੇ ਜਾਂ ਹਰ ਕਿਸੇ ਦਾ ਪੈਰ ਟਿਕੇ, ਕਿਉਂਕਿ ਮਾਈਨਾਂ ਦੋ ਦੋ ਤਿੰਨ ਤਿੰਨ ਮੀਟਰ 'ਤੇ ਲੱਗੀਆਂ ਹੁੰਦੀਆਂ ਨੇ। ਤੇ ਉਹ ਇਸ ਕਰਕੇ ਹੈ ਵੀ ਠੀਕ ਹੈ, ਜੋ ਜਿਸ ਦੀ ਕੈਜੁਅਲਟੀ ਹੋ ਗਈ ਤੇ ਦੂਸਰੇ ਜਵਾਨ ਉਦੋਂ ਰੁਕਦੇ ਨਹੀਂ, ਉਹ ਅੱਗੇ ਲੰਘ ਜਾਂਦੇ ਨੇ। ਉਹਨਾਂ ਨੂੰ ਚੱਕਣ ਵਾਸਤੇ ਜੋ ਇੰਜਰਡ ਹੋ ਜਾਂਦੇ ਨੇ, ਦੂਸਰੇ ਲੋਕ ਹੁੰਦੇ ਨੇ, ਪਿੱਛੇ ਦੀ ਪਾਰਟੀ ਹੁੰਦੀ ਹੈ, ਉਹ ਉਹਨਾਂ ਨੂੰ ਚੁੱਕਦੀ ਹੈ। ਪਰ ਜਿਨ੍ਹਾਂ ਦਾ ਟਾਰਗੇਟ ਇਹ ਹੁੰਦਾ ਵੀ ਚੋਟੀ ਤੱਕ ਪਹੁੰਚਣਾ, ਉਹ ਜਿੰਨੇ ਵੀ ਬੰਦੇ ਡਿੱਗਦੇ ਜਾਣ, ਉਹ ਚੋਟੀ ਵੱਲ ਵੱਧਦੇ ਜਾਂਦੇ ਆ, ਉਹਨਾਂ ਦੀ ਪਰਵਾਹ ਨਹੀਂ ਕਰਦੇ।
ਮਤਲਬ ਆਪਣੀ ਜ਼ਿੰਦਗੀ ਦੀ ਫੌਜੀ ਕਦੇ ਪਰਵਾਹ ਨਹੀਂ?
ਨਹੀਂ, ਜ਼ਿੰਦਗੀ ਦੀ ਪਰਵਾਹ ਕਰਕੇ ਤਾਂ ਫਿਰ ਲੜਾਈ ਨਹੀਂ ਲੜੀ ਜਾਂਦੀ। ਲੜਾਈ ਤਾਂ ਇਹ ਹੁੰਦਾ ਵੀ ਪਹਿਲੇ ਹੀ ਇਹ ਸੋਚ ਲੈਂਦੇ ਆ ਵੀ ਹੁਣ ਵਾਪਸ ਆਉਣਾ ਜਾਂ ਨਾ ਆਉਣਾ, ਤੇ ਤੁਹਾਡੀ ਕਿਸਮਤ ਦਾ ਖੇਡ ਹੈ, ਕਿਉਂਕਿ ਜਦੋਂ ਵੀ ਅਟੈਕ ਹੋਏਗਾ, ਇਹ ਇੱਕ ਅਟਲ ਸੱਚਾਈ ਹੁੰਦੀ ਹੈ, ਜਦੋਂ ਤੁਸੀਂ ਅਟੈਕ ਕਰਨ ਜਾਂਦੇ ਹੋ, ਖਾਸ ਕਰ ਦੁਸ਼ਮਣ ਜਦੋਂ ਪੂਰੀ ਤਿਆਰੀ ਨਾਲ ਬੈਠਾ ਹੈ, ਤੇ ਕੁਝ ਲੋਕਾਂ ਨੇ ਵਾਪਸ ਨਹੀਂ ਆਉਣਾ ਹੁੰਦਾ, ਇਹ ਪਤਾ ਹੁੰਦਾ। ਉਹਦੇ 'ਚ ਨਾ ਵਾਪਸ ਆਉਣ ਵਾਲਾ ਤੁਹਾਡਾ ਸਾਥੀ ਵੀ ਹੋ ਸਕਦਾ, ਤੁਸੀਂ ਆਪ ਵੀ ਹੋ ਸਕਦੇ ਹੋ, ਤੁਹਾਡਾ ਸੀਓ ਵੀ ਹੋ ਸਕਦਾ, ਤੁਹਾਡਾ ਪਲਾਟੂਨ ਕਮਾਂਡਰ ਵੀ ਹੋ ਸਕਦਾ, ਤੁਹਾਡਾ ਜੂਨੀਅਰ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਤੁਹਾਡੇ ਨਾਲ ਕਈ ਵਾਰੀ ਇਹ ਚੀਜ਼ ਹੋਈ ਹੋਏਗੀ ਵੀ ਜਿਹੜਾ ਬੰਦਾ ਕੱਲ੍ਹ ਨੂੰ ਇਕੱਠ, ਮਤਲਬ ਇੱਕ ਦਿਨ ਜਦੋਂ ਇਕੱਠੇ ਬੈਠੇ ਹਾਂ, ਸ਼ਾਮ ਨੂੰ ਇਕੱਠੇ ਬੈਠੇ ਹਾਂ, ਤੇ ਸਵੇਰੇ ਉਹ ਅਗਲੀ ਅਗਲੀ ਸ਼ਾਮ ਨੂੰ ਨਾਲ ਨਹੀਂ ਆਉਂਦਾ।
ਬੜਾ ਔਖਾ ਚੀਜ਼ ਹੈ ਵੀ ਕੁਝ ਲੋਕ ਫਿਰ ਲੌਟ ਕੇ ਜਦੋਂ ਨਹੀਂ ਆਉਂਦੇ ਤੇ ਬੜਾ ਯੂਨਿਟ 'ਚ ਗਮਹੀਨ ਮਾਹੌਲ ਤੇ ਹੁੰਦਾ ਹੈ। ਬਲਕਿ ਤੁਸੀਂ ਬੰਦੇ ਛੱਡੋ, ਸਾਡੀ ਬੰਬ ਡਿਸਪੋਜ਼ਲ ਯੂਨਿਟ 'ਚ ਸਾਡੇ ਕੋਲ ਡੌਗਸ ਹੁੰਦੇ ਨੇ ਜਿਹੜੇ ਐਕਸਪਲੋਸਿਵ ਡਿਟੈਕਟ ਕਰਦੇ ਨੇ, ਮਾਈਨਸ ਨੂੰ ਡਿਟੈਕਟ ਕਰਦੇ ਨੇ। ਅਸੀਂ ਵੀ ਜਦੋਂ ਕਿਤੇ ਕੈਜੁਅਲਟੀ ਹੋ ਜਾਂਦੀ ਹੈ, ਕਈ ਵਾਰੀ ਮੇਰੇ ਟਾਈਮ ਦੇ ਦੋ ਤਿੰਨ ਡੌਗ ਦੀ ਕੈਜੁਅਲਟੀ ਹੋਈ। ਜੇ ਡੌਗ ਦੀ ਵੀ ਕੈਜੁਅਲਟੀ ਹੋ ਜਾਂਦੀ ਹੈ, ਸਾਰੀ ਯੂਨਿਟ 'ਚ ਉਸ ਦਿਨ ਰੋਟੀ ਨਹੀਂ ਖਾਂਦੇ ਲੋਕ, ਕਿਉਂਕਿ ਉਹਨਾਂ ਨਾਲ ਅਟੈਚਮੈਂਟ ਹੀ ਇੰਨੀ ਹੋ ਜਾਂਦੀ ਹੈ, ਪਰਿਵਾਰ ਵਾਂਗੂ ਉਹ ਸਾਡੇ ਨਾਲ ਰਹਿੰਦੇ ਨੇ ਡੌਗਸ। ਤੇ ਉਹ ਹੁੰਦਾ, ਪਰ ਫਰਜ਼ ਜਦੋਂ ਹੁੰਦਾ, ਅਗਲੇ ਆਪਰੇਸ਼ਨ ਦੀ ਨਾਲ ਦੀ ਨਾਲ ਤਿਆਰੀ ਸ਼ੁਰੂ ਹੋ ਜਾਂਦੀ ਹੈ। ਤੇ ਜੇ ਕਿਸੇ ਯੂਨਿਟ 'ਚ ਕਾਰਗਿਲ 'ਚ ਵੀ ਹੋਇਆ ਕਿ ਕਈ ਯੂਨਿਟਾਂ 'ਚ ਬਹੁਤ ਜ਼ਿਆਦਾ, ਰਾਜਪੂਤ ਬਟਾਲੀਅਨ ਸੀ, ਬਹੁਤ ਜ਼ਿਆਦਾ ਕੈਜੁਅਲਟੀਜ਼ ਹੋਈਆਂ। ਫਿਰ ਉਹ ਪੂਰੀ ਯੂਨਿਟ ਨੂੰ ਰਿਪਲੇਸ ਕਰ ਦਿੱਤਾ ਜਾਂਦਾ ਹੈ, ਫਿਰ ਉੱਥੇ ਦੂਜੀ ਯੂਨਿਟ ਲਿਆਂਦੀ ਜਾਂਦੀ ਹੈ, ਤਾਂ ਕਿ ਜੇ ਉਹ ਯੂਨਿਟ ਦਾ ਮਰਾਲ ਤੁਹਾਨੂੰ ਲੱਗੇ ਵੀ ਜ਼ਿਆਦਾ ਬੰਦੇ ਉਹਦੇ ਘਾਇਲ ਹੋ ਗਏ ਨੇ ਜਾਂ ਜ਼ਿਆਦਾ ਬੰਦੇ ਇੰਜਰਡ ਹੋ ਗਏ, ਮਾਰੇ ਗਏ ਨੇ, ਫਿਰ ਯੂਨਿਟ ਦੇ ਮਰਾਲ 'ਤੇ ਇਫੈਕਟ ਪੈਂਦਾ ਅਤੇ ਫਿਰ ਉਸ ਯੂਨਿਟ ਨੂੰ ਵਿਡਰਾਅ ਕਰਕੇ ਫਰੈਸ਼ ਯੂਨਿਟ ਲੈ ਕੇ ਆਂਦੀ ਹੈ।
ਕਾਰਗਿਲ ਵੇਲੇ ਕਿਹੜੀਆਂ ਕਿਹੜੀਆਂ ਯੂਨਿਟਸ ਲੱਗੀਆਂ ਸੀ ਤੇ ਮੇਨ ਇੰਪੈਕਟ ਕਿਹੜੀ ਯੂਨਿਟ ਦਾ?
ਉੱਥੇ ਜ਼ਿਆਦਾ ਰਾਜਪੂਤਾਨਾ ਰਾਈਫਲਸ ਦਾ ਜ਼ਿਆਦਾ ਨੁਕਸਾਨ ਹੋਇਆ। ਯੂਨਿਟ ਤੇ ਸਾਰੀਆਂ ਹੀ ਲੱਗੀਆਂ ਸੀ, ਸਿੱਖ ਯੂਨਿਟ ਵੀ ਸੀ, ਰਾਜਸਥਾਨ ਦੀਆਂ ਯੂਨਿਟ ਵੀ ਸੀ, ਗੜਵਾਲੀ ਵੀ ਸੀ, ਗੋਰਖੇ ਵੀ ਸੀ, ਕਿਉਂਕਿ ਯੂਨਿਟ ਤੇ ਡਿਵੀਜ਼ਨ ਕੋਈ ਐਦਾਂ ਨਹੀਂ ਹੁੰਦਾ, ਯੂਨਿਟ ਇੱਕ ਡਿਵੀਜ਼ਨ ਤੋਂ ਦੂਜੀ ਡਿਵੀਜ਼ਨ ਮੂਵ ਕਰਦੇ ਰਹਿੰਦੇ ਨੇ ਔਰ ਜਦੋਂ ਲੜਾਈ 'ਚ ਜਾਂਦਾ ਤੇ ਮਿਨੀਮਮ ਇੱਕ ਡਿਵ ਮੂਵ ਕਰਦਾ, ਜਿਹਦੇ 'ਚ ਤਕਰੀਬਨ ਨੌ ਇਨਫੈਂਟਰੀ ਬਟਾਲੀਅਨ ਹੁੰਦੀਆਂ ਨੇ। ਉਹ ਕੋਈ ਵੀ ਬਟਾਲੀਅਨ ਹੋ ਸਕਦੀਆਂ ਨੇ ਔਰ ਉਹ ਰੋਟੇਸ਼ਨ 'ਤੇ ਆਉਂਦੀਆਂ ਨੇ, ਆਪਦਾ ਟੈਨਰ ਪੂਰਾ ਕਰਕੇ ਦੂਸਰੇ ਡਿਵ 'ਚ ਚਲੇ ਜਾਂਦੇ ਨੇ। ਔਰ ਪਰ ਜਿਸ ਵੇਲੇ ਆਪਰੇਸ਼ਨ ਹੁੰਦਾ, ਜਿਹੜੀਆਂ ਯੂਨਿਟ ਉਸ ਦੇ ਨਾਲ ਨੇ ਉਹੀ ਜਾਂਦੀਆਂ ਨੇ, ਉਹਦੇ 'ਚ ਕੋਈ ਵੀ ਹੋ ਸਕਦੀਆਂ ਨੇ।
ਇੱਕ ਇਹ ਵੀ ਗੱਲ ਹੈ, ਕਹਿੰਦੇ ਵੀ ਸਿਰਫ ਉਸ ਸਮੇਂ ਮੁਕਾਬਲਾ ਆਰਮੀ ਨਾਲ ਨਹੀਂ ਸੀ, ਉਹ ਕਈ ਲੋਕ ਜਿਹੜੇ ਆ ਸਿਵਲ ਦੇ ਵਿੱਚ ਵੀ ਉੱਥੇ ਨਜ਼ਰ ਆਉਂਦੇ ਸੀ, ਜਿਹੜੇ ਬਿਲਕੁਲ ਆਰਮੀ ਦੇ ਕੱਪੜੇ ਨਹੀਂ ਪਾਏ ਹੁੰਦੇ ਸੀ ਤੇ ਉਹ ਵੀ ਅਟੈਕ ਕਰਦੇ ਹੁੰਦੇ ਸੀ।
ਬਿਲਕੁਲ, ਉਹ ਜਿਹੜੀਆਂ ਚੋਟੀਆਂ 'ਤੇ ਬੈਠੇ ਸੀ, ਜਿਨ੍ਹਾਂ ਨੂੰ ਉਹ ਮੁਜਾਹਿਦੀਨ ਕਹਿੰਦੇ ਸੀ, ਉਹ ਪੂਰੇ ਆਰਮੀ ਵੱਲੋਂ ਟ੍ਰੇਨਡ ਸੀ। ਸ਼ਾਇਦ ਉਹ ਪੂਰੀ ਆਰਮੀ 'ਚੋਂ, ਪ੍ਰੋਪਰ ਆਰਮੀ 'ਚੋਂ ਨਹੀਂ, ਕੁਛ ਲਾਈ ਨਾਰਦਰਨ ਲਾਈਟ ਇਨਫੈਂਟਰੀ ਦੇ ਸੀ, ਕੁਛ ਹੋਰ ਮੁਜਾਹਿਦੀਨ ਸੀ, ਕੁਛ ਜੇਲ੍ਹਾਂ ਵਗੈਰਾ 'ਚੋਂ ਜੋ ਕ੍ਰਿਮੀਨਲ ਟਾਈਪ ਦੇ ਬੰਦੇ ਨੇ, ਕਰੈਕ ਜਿਹੜੇ ਨੇ ਉਹ ਹੁੰਦੇ ਆ, ਅਤੇ ਉਹ ਜਿਹੇ ਨੂੰ ਵੀ ਟ੍ਰੇਨ ਕਰਕੇ ਭੇਜਿਆ ਜਾਂਦਾ ਇਹੋ ਜਿਹੇ ਆਪਰੇਸ਼ਨਸ ਵਾਸਤੇ। ਹਾਂ।
ਤੇ ਇੱਕ ਇਹ ਵੀ ਗੱਲ ਆ ਵੀ ਕਿਹਾ ਜਾਂਦਾ ਵੀ ਜਿਨ੍ਹਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਹਾਂ, ਉਹ ਅੱਤਵਾਦੀ ਵੀ ਉਹ ਆਪ ਹੀ ਟ੍ਰੇਨਡ ਕਰਦੇ ਨੇ ਉੱਥੇ ਦੀ ਜਿਹੜੀ ਆਰਮੀ ਹੈ। ਇਸ ਦੇ ਵਿੱਚ ਕੋਈ ਸੱਚਾਈ ਹੈ?
ਬਿਲਕੁਲ, ਕੋਈ ਸ਼ੱਕ ਹੀ ਨਹੀਂ ਹੈ। ਦੇਖੋ, ਹੁਣ ਤਾਂ ਉਹਨਾਂ ਦੇ ਮਿਨਿਸਟਰ ਵੀ ਸੀ ਉਹਨਾਂ ਦੇ, ਉਹਨੇ ਵੀ ਮੰਨ ਲਿਆ ਵੀ ਅਸੀਂ ਤੀਹ ਸਾਲਾਂ ਤੋਂ ਇਹ ਕੰਮ ਅੱਤਵਾਦ ਨੂੰ ਟ੍ਰੇਨ ਕਰਨ ਦਾ ਕਰ ਰਹੇ ਹਾਂ, ਅਫਗਾਨਿਸਤਾਨ 'ਚ ਵੀ ਕੀਤਾ, ਬਾਕੀ ਥਾਵੇਂ ਵੀ ਕੀਤਾ, ਪਰ ਅਸੀਂ ਜਿਹੜੇ ਵੈਸਟਰਨ ਮੁਲਕ ਨੇ ਉਹਨਾਂ ਦੀ ਸ਼ਹਿ 'ਤੇ ਕੀਤਾ, ਉਹ ਸਾਨੂੰ ਪੈਸੇ ਦਿੰਦੇ ਸੀ। ਉਹ ਬਿਲਕੁਲ ਜੇ ਉਹ ਟ੍ਰੇਨਿੰਗ ਕਰਦੇ ਨੇ, ਉਹ ਪ੍ਰੋਪਰ ਟ੍ਰੇਨਿੰਗ ਕੈਂਪ ਨੇ ਉੱਥੇ, ਆਰਮੀ ਦੇ ਬੰਦੇ ਡੈਪੂਟੇਸ਼ਨਾਂ 'ਤੇ ਜਾਂਦੇ ਨੇ, ਪ੍ਰੋਪਰ ਟ੍ਰੇਨਿੰਗ ਸੈਂਟਰ ਆਰਮੀ ਵਾਂਗੂ ਜਾਂ ਪੁਲਿਸ ਵਾਂਗੂ ਟ੍ਰੇਨਿੰਗ ਸੈਂਟਰ ਬਣੇ ਹੋਏ ਨੇ ਜਿੱਥੇ ਬੰਦੇ ਲਿਆਂਦੇ ਜਾਂਦੇ ਨੇ।